ਲਓ ਜੀ, ਅੱਜ ਦੀ ਜਿਹੜੀ ਰੈਸਪੀ ਆ, ਇਹ ਆਪਾਂ ਚੁੱਲ੍ਹੇ ਤੇ ਬਣਾ ਕੇ ਤਿਆਰ ਕਰਾਂਗੇ। ਅੱਜ ਮੌਸਮ ਸੀਗਾ ਜਿਹੜਾ ਵਧੀਆ ਸੀ ਤੇ ਗਰਮੀ ਵੀ ਥੋੜ੍ਹੀ ਜਿਹੀ ਘੱਟ ਸੀ, ਤੇ ਅੱਜ ਆਪਾਂ ਬਣਾਵਾਂਗੇ ਘੋਟਵੇਂ ਛੋਲਿਆਂ ਦੀ ਦਾਲ ਵਿੱਚ ਘਈਆ ਪਾ ਕੇ। ਤੇ ਆਪਾਂ ਨੇ ਸਾਰੀ ਤਿਆਰੀ ਆ ਜਿਹੜੀ ਚੁੱਲ੍ਹੇ ਕੋਲ ਕਰਕੇ ਰੱਖ ਲਈ ਆ। ਘੋਟਵੇਂ ਛੋਲੇ ਬਣਾਉਣ ਦੇ ਲਈ ਆਪਾਂ ਨੇ 250 ਗ੍ਰਾਮ ਆ ਜਿਹੜੀ ਦਾਲ ਅੱਧਾ ਘੰਟਾ ਪਹਿਲਾਂ ਚੰਗੀ ਤਰ੍ਹਾਂ ਵਾਸ਼ ਕਰਕੇ ਆਪਾਂ ਭਿਉਂ ਕੇ ਰੱਖ ਦਿੱਤੀ ਸੀਗੀ। ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਪਾਉਣ ਦੇ ਲਈ ਆਪਾਂ ਲਿਆ ਅਦਰਕ, ਲਸਣ, ਹਰੀ ਮਿਰਚ, ਟਮਾਟਰ, ਹਿੰਗ ਅਤੇ ਪਿਆਜ਼। ਇਹ ਆਪਾਂ ਨੇ ਜਿਵੇਂ ਆਪਾਂ ਰੈਗੂਲਰ ਸਬਜ਼ੀ ਦੇ ਵਿੱਚ ਯੂਜ਼ ਕਰਦੇ ਆਪਾਂ ਉਹਨਾਂ ਉਹਨਾਂ ਕੇ ਲਿਆ ਏ। ਤੇ ਨਾਲ ਹੀ ਦੋ ਮੀਡੀਅਮ ਸਾਈਜ਼ ਦੇ ਆਪਾਂ ਨੇ ਘਈਏ ਲਿੱਤੇ ਨੇ, ਤੇ ਨਾਲ ਹੀ ਆਪਾਂ ਨੂਣਦਾਨੀ ਵਾਲੇ ਬੇਸਿਕ ਮਸਾਲੇ ਨੇ ਜਿਹੜੇ ਉਹ ਪਾਵਾਂਗੇ। ਆਪਾਂ ਚੁੱਲ੍ਹੇ ਦੇ ਉੱਪਰ ਪਤੀਲਾ ਰੱਖ ਲਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਦਾਲ ਪਾ ਦੇਵਾਂਗੇ। ਦਾਲ ਨੂੰ ਆਪਾਂ ਜੇਕਰ ਅੱਧਾ ਘੰਟਾ ਪਹਿਲਾਂ ਭਿਉਂ ਕੇ ਰੱਖ ਦਿੰਦੇ ਹਾਂ ਤਾਂ ਇਹ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਨਾਲ ਹੀ ਇਹਦੇ ਵਿੱਚ ਜਿਹੜਾ ਪਾਣੀ ਆ ਉਹਦੀ ਆਪਾਂ ਨੂੰ ਘੱਟ ਲੋੜ ਪੈਂਦੀ ਆ ਪਾਉਣ ਦੀ। ਤੇ ਹੁਣ ਆਪਾਂ ਨੇ ਇਹਦੇ ਵਿੱਚ ਕਿੱਲੋ ਕੁ ਪਾਣੀ ਆ ਜਿਹੜਾ ਹੋਰ ਐਡ ਕਰ ਦੇਣਾ। ਤੇ ਅੱਗ ਆ ਜਿਹੜੀ ਆਪਾਂ ਨੇ ਬਾਲ ਲਈ ਆ, ਅੱਗ ਆਪਾਂ ਨੇ ਮੱਠੀ ਮੱਠੀ ਹੀ ਹਜੇ ਰੱਖਾਂਗੇ। ਇਹਦੇ ਵਿੱਚ ਫਿਲਹਾਲ ਤਾਂ ਆਪਾਂ ਇੱਕ ਚਮਚਾ ਹੀ ਪਾਵਾਂਗੇ ਨਮਕ ਦਾ, ਤੇ ਇੱਕ ਚਮਚਾ ਇਹਦੇ ਵਿੱਚ ਆਪਾਂ ਹਲਦੀ ਦਾ ਪਾਵਾਂਗੇ, ਤੇ ਅੱਧਾ ਕੁ ਚਮਚਾ ਇਹਦੇ ਵਿੱਚ ਆਪਾਂ ਲਾਲ ਮਿਰਚ ਪਾ ਲਾਂਗੇ। ਨੂਣ ਆਪਾਂ ਨੇ ਘੱਟ ਪਾਇਆ ਤੇ ਬਾਕੀ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਟਮਾਟਰ ਤੇ ਹਰੀ ਮਿਰਚ ਜਿਹੜੀ ਕੱਟ ਕੇ ਰੱਖੀ ਹੋਈ ਸੀਗੀ। ਤੇ ਆਪਾਂ ਜਿਹੜੀ ਇੱਕ ਬਾਟੀ ਪਿਆਜ਼ਾਂ ਦੀ ਕੱਟ ਕੇ ਰੱਖੀ ਹੋਈ ਸੀ, ਉਹਦੇ ਵਿੱਚੋਂ ਆਪਾਂ ਅੱਧਾ ਕੁ ਪਿਆਜ਼ ਪਾ ਲੈਣਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਪਕਾ ਲਵਾਂਗੇ। ਇਹ ਦਾਲ ਆ ਜਿਹੜੀ ਭਿਉਣ ਦੇ ਨਾਲ ਬਹੁਤ ਛੇਤੀ ਬਣ ਕੇ ਤਿਆਰ ਹੋ ਜਾਂਦੀ ਆ। ਤੇ ਹੁਣ ਆਪਾਂ ਅੱਗ ਆ ਜਿਹੜੀ ਥੋੜ੍ਹੀ ਜਿਹੀ ਤੇਜ਼ ਕਰ ਦੇਵਾਂਗੇ। ਇੱਧਰ ਆਪਾਂ ਘਈਏ ਨੂੰ ਧੋ ਕੇ ਰੱਖਿਆ ਹੋਇਆ ਸੀਗਾ ਤੇ ਹੁਣ ਆਪਾਂ ਇਹਨੂੰ ਛਿੱਲ ਲਵਾਂਗੇ। ਘਈਏ ਦਾ ਇਹ ਥੋੜ੍ਹਾ ਜਿਹਾ 2 ਕੁ ਦਿਨ ਹੋ ਗਏ ਸੀ ਇਹਨੂੰ ਪਏ ਨੂੰ। ਜੇਕਰ ਤੁਹਾਡਾ ਘਈਆ ਜਿਹੜਾ ਬਿਲਕੁਲ ਫਰੈਸ਼ ਆ ਤਾਂ ਤੁਸੀਂ ਉਹਨੂੰ ਹਲਕਾ ਹਲਕਾ ਪੀਲ ਕਰ ਸਕਦੇ ਹੋ। ਇਹ ਮੈਂ ਥੋੜ੍ਹੀ ਜਿਹੀ ਮੋਟੀ ਬਿਲਕ ਲਾਈ ਹੈ ਇਹਦੀ, ਪਰ ਇਹ ਜਿਹੜਾ ਘਈਆ ਸੀਗਾ ਇਹ ਵੀ ਬਿਲਕੁਲ ਰਿੱਝ ਗਿਆ ਸੀਗਾ ਦਾਲ ਦੇ ਵਿੱਚ। ਤੇ ਹੁਣ ਆਪਾਂ ਨੇ ਇਹਨਾਂ ਨੂੰ ਬਰੀਕ ਬਰੀਕ ਕੱਟ ਲੈਣਾ। ਜੇ ਘਈਆ ਤੁਹਾਡਾ ਫਰੈਸ਼ ਹੋਵੇ ਤਾਂ ਤੁਸੀਂ ਉਹਨੂੰ ਮੋਟਾ ਮੋਟਾ ਵੀ ਕੱਟ ਸਕਦੇ ਹੋ। ਫਰੈਸ਼ ਘਈਆ ਹੈ ਜਿਹੜਾ ਉਹ ਵੀ ਜਲਦੀ ਦਾਲ ਦੇ ਵਿੱਚ ਘੁਲ ਜਾਂਦਾ। ਤੇ ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟਾਂਗੇ। ਕੱਟ ਕੇ ਆਪਾਂ ਇਹਨੂੰ ਇੱਕ ਵਾਰ ਫੇਰ ਧੋ ਕੇ ਹੀ ਵਿੱਚ ਇਹਦੇ ਐਡ ਕਰਾਂਗੇ ਦਾਲ ਦੇ, ਜਦੋਂ ਕੁ ਤੱਕ ਦਾਲ ਆਪਣੀ ਰਿੱਝਣੀ ਸ਼ੁਰੂ ਹੋ ਗਈ ਆ। ਤੇ ਦੇਖੋ ਆਪਾਂ ਨੂੰ ਇੱਕ ਦੋ ਉਬਾਲ ਨੇ ਜਿਹੜੇ ਦਾਲ ਦੇ ਵਿੱਚ ਆ ਗਏ ਨੇ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਘਈਆ ਐਡ ਕਰ ਲਵਾਂਗੇ।
ਦਾਲ ਦੇ ਵਿੱਚ ਆਪਾਂ ਨੇ ਪਾਣੀ ਆ ਜਿਹੜਾ ਘੱਟ ਹੀ ਰੱਖਣਾ, ਬਾਅਦ ਵਿੱਚ ਆਪਾਂ ਜ਼ਰੂਰਤ ਪੈਣ ਤੇ ਆਪਾਂ ਹੋਰ ਪਾਣੀ ਆ ਜਿਹੜਾ ਐਡ ਕਰ ਲਵਾਂਗੇ। ਤੇ ਹੁਣ ਦੇਖੋ, ਆਪਾਂ ਨੇ ਘਈਆ ਜਿਹੜਾ ਧੋ ਕੇ ਝਾਨੀ ਦੇ ਵਿੱਚ ਪਾਣੀ ਨੁੱਚੜਨ ਦੇ ਲਈ ਰੱਖ ਦਿੱਤਾ ਸੀਗਾ। ਤੇ ਹੁਣ ਆਪਣਾ ਘਈਆ ਜਿਹੜਾ ਬਿਲਕੁਲ ਨੁੱਚੜ ਗਿਆ ਸੀ, ਇਹਦਾ ਜਿਹੜਾ ਪਾਣੀ ਸੀਗਾ। ਤੇ ਹੁਣ ਆਪਾਂ ਨੇ ਇਹਨੂੰ ਵਿੱਚ ਐਡ ਕਰਕੇ ਰਝਾ ਲੈਣਾ। ਅੱਧਾ ਪੌਣਾ ਘੰਟਾ ਆਪਾਂ ਦਾਲ ਨੂੰ ਆ ਜਿਹੜਾ ਚੰਗੀ ਤਰ੍ਹਾਂ ਰਝਾਵਾਂਗੇ। ਜਿਹੜੇ ਮੇਰੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਵੀ ਇਹ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ ਤਾਂ ਮੇਰੀ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਨਾਲ ਹੀ ਬੈਲ ਆਈਕਨ ਦੇ ਉੱਪਰ ਵੀ ਕਲਿੱਕ ਕਰ ਲਿਆ ਕਰੋ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਜਾਵੇ। ਤੇ ਹੁਣ ਆਪਣੀ ਦਾਲ ਆ ਜਿਹੜੀ ਅੱਧੇ ਪੌਣੇ ਘੰਟੇ ਬਾਅਦ ਆਪਾਂ ਨੇ ਆ ਕੇ ਚੈੱਕ ਕੀਤੀ, ਆਪਾਂ ਵਿੱਚ ਧਾਰ ਕੱਢਣ ਦੇ ਲਈ ਚਲੇ ਗਏ ਸੀਗੇ। ਦਾਲ ਆਪਣੀ ਬਿਲਕੁਲ ਚੰਗੀ ਤਰ੍ਹਾਂ ਰਲ ਗਈ ਆ। ਦੇਖੋ, ਬਿਲਕੁਲ ਚੰਗੀ ਤਰ੍ਹਾਂ ਦਾਲ ਘੁਲ ਗਈ ਆ ਆਪਣੀ। ਤੇ ਮੌਸਮ ਆ ਜਿਹੜਾ ਉਹ ਵੀ ਅੱਜ ਵਧੀਆ ਸੀਗਾ, ਇਸ ਕਰਕੇ ਆਪਾਂ ਅੱਜ ਚੁੱਲ੍ਹੇ ਉੱਪਰ ਇਹ ਰੈਸਪੀ ਆ ਜਿਹੜੀ ਬਣਾ ਲਈ ਆ। ਤੇ ਹਵਾ ਵੀ ਥੋੜ੍ਹੀ ਥੋੜ੍ਹੀ ਚੱਲ ਰਹੀ ਸੀਗੀ ਅੱਜ, ਜ਼ਿਆਦਾ ਹਵਾ ਵੀ ਨਹੀਂ ਸੀਗੀ, ਵੈਸੇ ਮੌਸਮ ਠੰਡਾ ਸੀ। ਤੇ ਹੁਣ ਆਪਾਂ ਤੜਕੇ ਦੇ ਲਈ ਇੱਕ ਫਰਾਈ ਪੈਨ ਰੱਖਿਆ, ਉਹਦੇ ਵਿੱਚ ਆਪਾਂ ਇੱਕ ਕੜਛੀ ਦੇ ਤਕਰੀਬਨ ਤੇਲ ਪਾਇਆ, ਨਾਲ ਹੀ ਇੱਕ ਚਮਚਾ ਆਪਾਂ ਨੇ ਜੀਰੇ ਦਾ ਪਾ ਲਿਆ ਤੇ ਆਪਣਾ ਜਿਹੜਾ ਇੱਕ ਚਮਚਾ ਵੱਡਾ ਸੀਗਾ ਲਸਣ ਦਾ ਕੱਟ ਕੇ ਰੱਖਿਆ ਹੋਇਆ ਸੀਗਾ ਉਹ ਪਾ ਲਿਆ। ਦਾਲ ਦੇ ਵਿੱਚ ਜਦੋਂ ਆਪਾਂ ਤੜਕਾ ਲਗਾਉਂਦੇ ਹਾਂ ਤਾਂ ਆਪਾਂ ਲਸਣ, ਅਦਰਕ ਵਗੈਰਾ ਕੱਟ ਕੇ ਹੀ ਪਾਉਣਾ ਚਾਹੀਦਾ ਆਪਾਂ ਨੂੰ, ਇਹਦੇ ਨਾਲ ਦਾਲ ਦਾ ਫਲੇਵਰ ਆ ਜਿਹੜਾ ਵਧੀਆ ਹੋ ਜਾਂਦਾ। ਤੇ ਨਾਲ ਹੀ ਆਪਾਂ ਨੇ 2 ਕੁ ਪਿੰਚ ਇਹਦੇ ਵਿੱਚ ਹਿੰਗ ਐਡ ਕਰਤੀ ਸੀਗੀ। ਤੇ ਹੁਣ ਬਾਕੀ ਜਿਹੜਾ ਬਚਿਆ ਹੋਇਆ ਪਿਆਜ਼ ਸੀ ਆਪਾਂ ਨੇ ਉਹ ਐਡ ਕਰ ਲੈਣਾ। ਤੇ ਹੁਣ ਆਪਾਂ ਇੱਕ ਚਮਚਾ ਇਹਦੇ ਵਿੱਚ ਨੂਣ ਦਾ ਹੋਰ ਪਾਵਾਂਗੇ ਤਾਂ ਕਿ ਜਿਹੜਾ ਆਪਣਾ ਦਾਲ ਦਾ ਫਲੇਵਰ ਆ ਵਧੀਆ ਇੱਕਸਾਰ ਹੋ ਜਾਵੇ। ਆਪਾਂ ਪਹਿਲਾਂ ਪਕਾਉਣ ਲੱਗੇ ਇੱਕ ਚਮਚਾ ਹੀ ਨੂਣ ਦਾ ਪਾਇਆ ਸੀਗਾ। ਤੇ ਹੁਣ ਆਪਣੇ ਪਿਆਜ਼ ਨੇ ਜਿਹੜੇ ਇਹ ਵੀ ਜਲਦੀ ਭੁੱਜ ਜਾਣਗੇ ਨੂਣ ਪਾਉਣ ਦੇ ਨਾਲ। ਨੂਣ ਪਾਉਣ ਨਾਲ ਕੀ ਹੈ ਕਿ ਪਿਆਜ਼ ਨੇ ਜਿਹੜਾ ਆਪਣਾ ਪਾਣੀ ਆ ਜਿਹੜਾ ਉਹ ਛੱਡ ਦਿੰਦੇ ਨੇ ਤੇ ਜਲਦੀ ਭੁੱਜ ਜਾਂਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਕਸੂਰੀ ਮੇਥੀ ਦਾ ਪਾ ਲਿਆ ਏ। ਆਪਣੀ ਦੇਖੋ ਦਾਲ ਆ ਜਿਹੜੀ ਬਿਲਕੁਲ ਬਣ ਕੇ ਤਿਆਰ ਹੋ ਗਈ ਆ। ਇਸੇ ਤਰ੍ਹਾਂ ਮੇਰੀ ਵੀਡੀਓਜ਼ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।